Bhagat Singh ਦਾ ਬੁੱਤ ਬੋਲਿਆ, ਮੈਂ ਕਦੇ ਕਿਸੇ ਤੋਂ ਡਰਿਆ ਨਹੀਂ, ਤੁਸੀਂ ਜੀ ਕੇ ਵੀ ਨਾ ਜੀ ਸਕੇ, ਮੈਂ ਮਰ ਕੇ ਵੀ ਕਦੇ ਮਰਿਆ ਨਹੀਂ। ਕੀ ਇਹ ਉਹ ਭਾਰਤ ਹੈ ਮੇਰਾ ਜਿਸ ਤੋਂ ਸਦਕੇ ਮੈਂ ਜਾਂਦਾ ਰਿਹਾ, ਜਿਸ ਦੀ ਮਹਿਮਾ ਬੜੇ ਹੀ ਫਖਰ ਨਾਲ ਅੰਤ ਸਮੇਂ ਤੱਕ ਗਾਉਂਦਾ ਰਿਹਾ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਭ ਤੋਂ ਪਹਿਲੇ ਤਾਂ ਤੁਹਾਨੂੰ ਸਾਰਿਆਂ ਨੂੰ shaheed Bhagat Singh ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਤਾਂ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ, ਪਰ ਉਸ ਤੋਂ ਪਹਿਲੇ ਮੇਰੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲੋ ਅਤੇ ਪਲੀਜ਼ ਮੇਰੇ YouTube channel ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਮੇਰੀ ਹਰ ਇੱਕ ਡਿਟੇਲਡ ਵੀਡੀਓ ਦੀ ਨੋਟੀਫਿਕੇਸ਼ਨਸ ਸਮੇਂ-ਸਮੇਂ ਤੇ ਮਿਲਦੀਆਂ ਰਹਿਣ। ਵੀਹਵੀਂ ਸਦੀ ਵਿੱਚ ਦੁਨੀਆ ਦੇ ਵੱਡੇ ਹਿੱਸੇ ਨੇ ਗੁਲਾਮੀ ਦੀਆਂ ਜੰਜੀਰਾਂ ਤੋੜ ਕੇ ਆਜ਼ਾਦੀ ਹਾਸਲ ਕੀਤੀ। ਭਾਰਤ ਵੀ ਉਹਨਾਂ ਮਹਾਨ ਦੇਸ਼ਾਂ ਵਿੱਚੋਂ ਇੱਕ ਹੈ। ਆਜ਼ਾਦੀ ਥਾਲੀ ਵਿੱਚ ਰੱਖੇ ਲੱਡੂ ਵਾਂਗ ਨਹੀਂ ਮਿਲੀ, ਸਗੋਂ ਦੇਸ਼ ਦੇ ਨੌਜਵਾਨਾਂ, ਸੂਰਵੀਰਾਂ, ਦੇਸ਼ ਪ੍ਰੇਮੀਆਂ ਨੇ ਫਾਂਸੀ ਦੇ ਰੱਸੇ ਚੁੰਮ ਕੇ ਅਤੇ ਖੂਨ ਦੀਆਂ ਨਦੀਆਂ ਵਹਾ ਕੇ ਪ੍ਰਾਪਤ ਕੀਤੀ। ਦੇਸ਼ ਦੀ ਆਜ਼ਾਦੀ ਲਈ ਹੱਸਦੇ ਹੱਸਦੇ ਜਾਨਾਂ ਵਾਰਨ ਵਾਲੇ ਬਹਾਦਰ ਪੁੱਤਰਾਂ ਦੀ ਕਤਾਰ ਵਿੱਚੋਂ ਸਭ ਤੋਂ ਪਹਿਲਾ ਨਾਮ ਸਰਦਾਰ Bhagat Singh ਦਾ ਆਉਂਦਾ ਹੈ, ਜਿਨ੍ਹਾਂ ਨੇ ਪਹਾੜ ਵਰਗੇ ਸਾਮਰਾਜ ਨਾਲ ਟੱਕਰ ਲੈ ਕੇ ਫਾਂਸੀ ਦਾ ਰੱਸਾ ਚੁੰਮਿਆ ਅਤੇ ਭਾਰਤੀ ਸਪੂਤਾਂ ਵਿੱਚ ਅਜਿਹੀ ਲਹਿਰ ਪੈਦਾ ਕਰ ਦਿੱਤੀ ਜਿਸ ਨੇ ਅੰਗਰੇਜ਼ ਸਾਮਰਾਜ ਦੀਆਂ ਨੀਹਾਂ ਹਿਲਾ ਕੇ ਰੱਖ ਦਿੱਤੀਆਂ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਦੇਸ਼ ਆਜ਼ਾਦ ਹੋ ਗਿਆ, ਪਰ ਕੀ ਅੱਜ ਦਾ ਆਜ਼ਾਦ ਭਾਰਤ ਸਰਦਾਰ Bhagat Singh ਦੇ ਸੁਪਨਿਆਂ ਦਾ ਭਾਰਤ ਹੈ? ਇਹ ਵਿਚਾਰਨ ਦੀ ਲੋੜ ਹੈ। ਵੀਹ ਸਾਲ ਦੀ ਉਮਰ ਵਿੱਚ ਸਰਦਾਰ Bhagat Singh ਨੇ ਭਾਰਤੀ ਸੁਤੰਤਰਤਾ ਸੰਗਰਾਮ ਦਾ ਨਵਾਂ ਰੂਪ ਸਭ ਦੇ ਸਾਹਮਣੇ ਲਿਆਂਦਾ। ਅਕਾਲੀ ਲਹਿਰ ਦਾ ਹਿੱਸਾ ਬਣੇ, ਅੰਗਰੇਜ਼ ਸਰਕਾਰ ਦੇ ਝੋਲੀ ਚੁੱਕ ਪਠੂਆਂ ਦਾ ਵਿਰੋਧ ਕੀਤਾ। ਨੌਜਵਾਨ ਸਭਾ ਦੇ ਮੈਂਬਰ ਬਣ ਕੇ ਭਾਰਤੀਆਂ ਨੂੰ ਇਹ ਸਮਝਾਇਆ ਕਿ ਅੰਗਰੇਜ਼ਾਂ ਦੀ ਗੁਲਾਮੀ ਤੋਂ ਆਜ਼ਾਦੀ ਅਸਲੀ ਆਜ਼ਾਦੀ ਨਹੀਂ ਹੈ, ਸਗੋਂ ਅਸਲੀ ਆਜ਼ਾਦੀ ਤਾਂ ਲੁੱਟ ਖਸੁੱਟ ਤੋਂ ਆਜ਼ਾਦੀ, ਫਿਰਕੂ ਦੰਗਿਆਂ ਤੋਂ ਆਜ਼ਾਦੀ, ਸਿਆਸੀ ਕੱਟੜਤਾ ਤੋਂ ਆਜ਼ਾਦੀ, ਸੌੜੀ ਸੋਚ ਤੋਂ ਆਜ਼ਾਦੀ, ਅਗਿਆਨਤਾ ਫੈਲਾਉਣ ਵਾਲਿਆਂ ਤੋਂ ਆਜ਼ਾਦੀ, ਸਾਂਝੀ ਕੌਮੀਅਤ ਨੂੰ ਨਸ਼ਟ ਕਰਨ ਵਾਲਿਆਂ ਤੋਂ ਆਜ਼ਾਦੀ ਪ੍ਰਾਪਤ ਕਰਨਾ ਅਸਲੀ ਆਜ਼ਾਦੀ ਹੈ। ਸਰਦਾਰ Bhagat Singh ਚਾਹੁੰਦੇ ਸੀ ਕਿ ਆਜ਼ਾਦ ਭਾਰਤ ਦਾ ਨੌਜਵਾਨ ਨਿਡਰ ਹੋ ਕੇ ਆਪਣੇ ਵਿਚਾਰ ਪ੍ਰਗਟ ਕਰੇ, ਦੇਸ਼ ਦੀ ਹਰ ਤਰ੍ਹਾਂ ਨਾਲ ਰੱਖਿਆ ਕਰੇ, ਦੇਸ਼ ਲਈ ਹਰ ਸੰਭਵ ਕੰਮ ਕਰ ਗੁਜ਼ਰੇ, ਕਿਸਾਨਾਂ, ਮਜ਼ਦੂਰਾਂ ਅਤੇ ਮਿਹਨਤਕਸ਼ਾਂ ਨੂੰ ਸੰਪੂਰਨ ਹੱਕ ਮਿਲੇ, ਨੌਜਵਾਨ ਇਨਕਲਾਬੀ ਸੋਚ ਦੇ ਧਾਰਨੀ ਬਣਨ। ਪਰ ਅੱਜ ਅਸੀਂ ਵੇਖ ਰਹੇ ਹਾਂ ਕਿ ਨੌਜਵਾਨ ਦੇਸ਼ ਦੀ ਰੱਖਿਆ ਕਰਨ ਦੀ ਥਾਂ ਨਸ਼ਿਆਂ ਦੇ ਰਾਹ ਚੱਲ ਰਿਹਾ ਹੈ। ਕਿਸਾਨਾਂ ਅਤੇ ਮਜ਼ਦੂਰਾਂ ਦੀ ਖੂਨ ਪਸੀਨੇ ਨਾਲ ਪੈਦਾ ਕੀਤੀਆਂ ਫਸਲਾਂ ਦਾ ਮੁੱਲ ਨਹੀਂ ਪੈ ਰਿਹਾ ਹੈ। ਆਏ ਦਿਨ ਫਿਰਕੂ ਦੰਗੇ ਹੋ ਰਹੇ ਹਨ।
ਹਥਿਆਰਾਂ ਦੀ ਵਰਤੋਂ ਸਰਦਾਰ Bhagat Singh ਅਤੇ ਕ੍ਰਾਂਤੀਕਾਰੀ ਵੀਰਾਂ ਨੇ ਅੰਗਰੇਜ਼ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ ਕੀਤੀ ਸੀ, ਪਰ ਅੱਜ ਭਰਾ ਭਰਾ ਦਾ ਦੁਸ਼ਮਣ ਬਣ ਬੈਠਾ ਹੈ। ਅੱਜ ਸਾਡੀ ਇਹ ਤਰਾਸਦੀ ਹੈ ਕਿ ਸਰਦਾਰ Bhagat Singh ਦੀ ਫਾਂਸੀ ਤੋਂ ਸੌ ਸਾਲ ਮਗਰੋਂ ਅਤੇ ਦੇਸ਼ ਦੀ ਆਜ਼ਾਦੀ ਤੋਂ ਛਿਹੱਤਰ ਸਾਲ ਮਗਰੋਂ ਵੀ ਅਸੀਂ ਸਰਦਾਰ Bhagat Singh ਦੇ ਸੁਪਨਿਆਂ ਦੇ ਭਾਰਤ ਦਾ ਨਿਰਮਾਣ ਨਹੀਂ ਕਰ ਸਕੇ। ਉਸ ਕੌਮ ਦੀ ਨੀਂਹ ਜਲਦੀ ਹੀ ਹਿੱਲ ਜਾਂਦੀ ਹੈ ਜੋ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਭੁਲਾ ਦੇਵੇ। ਆਵੋ ਅਸੀਂ ਸਾਰੇ ਮਿਲ ਕੇ ਸਰਦਾਰ Bhagat Singh ਵਰਗੇ ਸੂਰਵੀਰਾਂ ਦੇ ਰਾਹ ਤੇ ਤੁਰੀਏ ਅਤੇ ਨਵੇਂ ਖੁਸ਼ਹਾਲ ਭਾਰਤ ਦਾ ਨਿਰਮਾਣ ਕਰੀਏ ਅਤੇ ਇਨਕਲਾਬ ਜ਼ਿੰਦਾਬਾਦ ਦੇ ਨਾਅਰੇ ਨੂੰ ਬੁਲੰਦ ਕਰੀਏ। ਸਰਦਾਰ Bhagat Singh ਅਕਸਰ ਕਹਿੰਦੇ ਸਨ ਕਿ ਜ਼ਿੰਦਗੀ ਤਾਂ ਸਿਰਫ ਆਪਣੇ ਮੋਢਿਆਂ ਤੇ ਹੀ ਜੀ ਜਾਂਦੀ ਹੈ, ਦੂਜਿਆਂ ਦੇ ਮੋਢਿਆਂ ਤੇ ਤਾਂ ਸਿਰਫ ਅਰਥੀਆਂ ਹੀ ਚੁੱਕੀਆਂ ਜਾਂਦੀਆਂ ਨੇ। ਬੈਠਾ ਸੋਚਦਾ Bhagat Singh ਜੇਲ੍ਹ ਅੰਦਰ, ਝੰਡਾ ਦੇਸ਼ ਦਾ ਉੱਚਾ ਝੂਲਣਾ ਹੈ। ਸੀ ਅਣਜਾਣੇ ਆਉਂਦੇ ਹਾਲਾਤਾਂ ਤੋਂ ਝੰਡਾ ਬੇਈਮਾਨੀ ਦਾ ਦੇਸ਼ 'ਚ ਝੂਲਣਾ ਹੈ। ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ। ਧੰਨਵਾਦ। ਮੈਨੂੰ ਉਮੀਦ ਹੈ ਕਿ ਤੁਸੀਂ ਮੇਰੇ ਇਸ ਵਿਸ਼ੇ ਨੂੰ ਧਿਆਨ ਨਾਲ ਜ਼ਰੂਰ ਸੁਣਿਆ ਹੋਵੇਗਾ। ਤਾਂ ਚਲੋ ਤੁਹਾਡੇ ਲਈ ਇੱਕ ਸਵਾਲ ਹੈ। ਤਾਂ ਸਵਾਲ ਇਹ ਹੈ ਕਿ ਸਰਦਾਰ Bhagat Singh ਜੀ ਨੇ ਕਿੰਨੇ ਸਾਲ ਦੀ ਉਮਰ ਦੇ ਵਿੱਚ ਭਾਰਤੀ ਸੁਤੰਤਰਤਾ ਸੰਗਰਾਮ ਦਾ ਨਵਾਂ ਰੂਪ ਸਭ ਦੇ ਸਾਹਮਣੇ ਲਿਆਂਦਾ ਸੀ? ਕਮੈਂਟ ਬਾਕਸ 'ਚ ਜਵਾਬ ਜ਼ਰੂਰ ਦਿਓ ਅਤੇ ਮੈਨੂੰ ਉਮੀਦ ਹੈ ਕਿ ਤੁਸੀਂ ਮੇਰੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋਗੇ ਅਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਪਲੀਜ਼ ਮੈਨੂੰ ਸਪੋਰਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।